ਦੇਖੋ, ਇਹ ਅਜੋਕੇ ਸਮੇਂ ਦਾ ਜਿਹੜਾ ਵਰਤਾਰਾ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਰੋਲ ਜਿਹੜਾ ਪਿਛਲੇ ਸਮੇਂ ਦਾ, ਇਹ ਇੰਨਾ ਖਤਰਨਾਕ ਹੈ ਵੀ ਅੱਜ ਤੱਕ ਅਕਾਲੀ ਦਲ ਦੇ ਇਤਿਹਾਸ ਵਿੱਚ ਏਡੀ ਵੱਡੀ ਹਿਮਾਕਤ ਕਿਸੇ ਆਗੂ ਨੇ ਨਹੀਂ ਕੀਤੀ। ਇੱਕ ਦੂਜੇ ਦੇ ਉੱਤੇ ਦੂਸ਼ਣ ਲਾਉਣੇ ਇਹ ਸੌਖੇ ਨੇ, ਪ੍ਰੂਵ ਕਰਨੇ ਬੜੇ ਔਖੇ। ਜਦੋਂ ਆਪਣੇ ਆਪ ਨੂੰ ਅਕਾਲੀ ਦਲ ਦਾ ਪ੍ਰਧਾਨ ਕਹਾਉਣ ਵਾਲਾ ਜਥੇਦਾਰ ਸਾਹਿਬਾਨ ਦੇ ਉੱਤੇ ਇਹ ਦੋਸ਼ ਲਾਵੇ ਜਨਤਕ ਤੌਰ ਤੇ ਕਿ ਉਹ ਸਾਡੇ ਦੁਸ਼ਮਣਾਂ ਨਾਲ ਰਲੇ ਹੋਏ, ਤੇ ਇਸ ਗੱਲ ਨੂੰ ਜਾਂ ਤਾਂ ਪ੍ਰੂਵ ਕਰਨ ਦਾ ਲਈ ਉਹਨਾਂ ਨੂੰ ਯਤਨ ਕਰਨਾ ਚਾਹੀਦਾ, ਇਹਦੇ ਪ੍ਰੂਫ ਦੇਣੇ ਚਾਹੀਦੇ ਆ, ਕੌਮ ਦੇ ਅੱਗੇ ਰੱਖਣੇ ਚਾਹੀਦੇ ਆ ਵੀ ਕਿਹਨਾਂ ਹਾਲਾਤਾਂ 'ਚ ਰਲੇ, ਕਿ ਕਿਹਦੇ ਕਿਹਦੇ ਨਾਲ ਰਲੇ ਔਰ ਰਲ ਕੇ ਉਹਨਾਂ ਨੇ ਨੁਕਸਾਨ ਕੀ ਕੀਤਾ, ਇਹ ਦੱਸਣਾ ਚਾਹੀਦਾ। ਜੇ ਉਹ ਨਹੀਂ ਦੱਸ ਰਹੇ ਤੇ ਫਿਰ ਇਹ ਮਹਿਜ਼ ਆਪਣੇ ਪਾਪਾਂ ਨੂੰ ਲੁਕਾਉਣ ਦੀ ਇੱਕ ਕੋਸ਼ਿਸ਼ ਹੈ। ਅੱਛਾ, ਹੁਣ ਸੁਖਬੀਰ ਸਿੰਘ ਬਾਦਲ ਨੇ ਤਾਂ ਕਹਿ ਦਿੱਤਾ ਵੀ ਜੀ ਇਹ ਜਥੇਦਾਰ ਸਾਡੇ ਵਿਰੋਧੀਆਂ ਨਾਲ ਰਲੇ ਹੋਏ ਸੀ, ਦੁਸ਼ਮਣ ਨਾਲ ਰਲ ਗਏ, ਤੇ ਭਲਾ ਹੋਵੇ ਐਸ ਜੀ ਪੀ ਸੀ ਦੀ ਐਗਜ਼ੈਕਟਿਵ ਦਾ ਜਿਨ੍ਹਾਂ ਨੇ ਇਹ ਕਬਜ਼ਾ ਜਿਹੜਾ ਸੀ ਵਿਰੋਧੀ ਜਿਹੜੀਆਂ ਸੋਚ ਵਾਲੇ ਲੋਕ ਸੀ ਦਿੱਲੀ ਦਰਬਾਰ ਵਾਲੇ, ਉਹਨਾਂ ਦਾ ਕਬਜ਼ਾ ਹੋਣ ਤੋਂ ਰੋਕ ਦਿੱਤਾ ਤੇ ਜਥੇਦਾਰਾਂ ਨੂੰ ਘਰੀਂ ਤੋਰ। ਅੱਛਾ, ਦੂਜੇ ਪਾਸੇ ਸਾਰਾ ਹੀ ਪੰਥ ਸੜਕਾਂ ਤੇ ਤੁਰਿਆ ਫਿਰਦਾ। ਆ ਬਾਬਾ ਹਰਨਾਮ ਸਿੰਘ ਦਮਦਮੀ ਟਕਸਾਲ ਦੇ ਮੁਖੀ ਨੇ ਪਹਿਲਾਂ ਪੰਦਰਾਂ ਤਰੀਕ ਤੱਕ ਅਲਟੀਮੇਟਮ ਦਿੱਤਾ ਸੀ, ਹੁਣ ਉਹਨਾਂ ਨੇ ਸਤਾਈ ਤਰੀਕ ਨੂੰ ਫਿਰ ਮੀਟਿੰਗ ਬੁਲਾ ਲਈ। ਇਹਨਾਂ ਨੇ ਜਿਹੜੇ ਪੰਥ ਪ੍ਰਵਾਨਿਤ ਜਥੇਦਾਰ ਸੀ ਉਹਨਾਂ ਨੂੰ ਘਰੀਂ ਤੋਰਨ ਤੋਂ ਬਾਅਦ ਜਿਹੜੇ ਜਥੇਦਾਰ ਬਣਾਏ ਨੇ ਉਹ ਅਜੇ ਤੱਕ ਸੰਗਤ ਦੀ ਪ੍ਰਵਾਨਗੀ ਨਹੀਂ ਲੈ ਸਕੇ, ਪੰਥ ਦੀ ਪ੍ਰਵਾਨਗੀ ਨਹੀਂ ਲੈ ਸਕੇ। ਔਰ ਜਿਨ੍ਹਾਂ ਹਾਲਾਤਾਂ ਵਿੱਚ ਉਹਨਾਂ ਨੂੰ ਬਣਾਇਆ ਗਿਆ, ਕਿਸੇ ਨੂੰ ਅੱਧੀ ਰਾਤ ਨੂੰ, ਕਿਸੇ ਨੂੰ ਕਿਸੇ ਵੇਲੇ, ਕਿਸੇ ਨੂੰ ਕਿਸੇ ਵੇਲੇ, ਉਸ ਸਮੇਂ ਨਾ ਤਾਂ ਕੋਈ ਪੰਥ ਦਾ ਨੁਮਾਇੰਦਾ ਹਾਜ਼ਰ ਸੀ, ਨਾ ਕੋਈ ਪੰਥ ਦੀ ਜਥੇਬੰਦੀ ਹਾਜ਼ਰ ਸੀ। ਸਿਰਫ ਦਸ ਵੀਹ ਮੁਲਾਜ਼ਮ ਇਕੱਠੇ ਕਰਕੇ ਉਹਨਾਂ ਕੋਲੋਂ, ਮੁਲਾਜ਼ਮਾਂ ਦੇ ਕੋਲੋਂ ਦਸਤਾਰਾਂ ਰਖਾ ਦਿੱਤੀਆਂ। ਸੁਖਬੀਰ ਸਿੰਘ ਬਾਦਲ ਕੀ ਕਹਿੰਦਾ ਕੀ ਨਹੀਂ ਕਹਿੰਦਾ, ਉਹਨੂੰ ਕੋਈ ਹੁਣ ਲੋਕ ਬਹੁਤੇ ਸੀਰੀਅਸਲੀ ਨਹੀਂ ਲੈਂਦੇ, ਕਿਉਂਕਿ ਲੋਕ ਹੁਣ ਨਾਲੇ ਵੀ ਪੁੱਛਦੇ ਆ ਨਾ, ਜਦੋਂ ਉਹ ਐਸੇ ਬਿਆਨ ਦਿੰਦਾ ਨਾਲੇ ਪੁੱਛਦੇ ਆ ਵੀ ਜਿਸ ਦਿਨ ਤੁਸੀਂ ਜਥੇਦਾਰਾਂ ਨੂੰ ਘਰ ਸੱਦ ਸੱਦ ਕੇ ਸੌਦਾ ਸਾਧ ਨੂੰ ਮਾਫੀਆਂ ਦਵਾਉਂਦੇ ਸੀ, ਤੁਸੀਂ ਕਿਹਦੇ ਨਾਲ ਰਲੇ ਹੋਏ ਸੀ? ਜਦੋਂ ਤੁਹਾਡੀ ਸਰਕਾਰ ਦੇ ਵਿੱਚ ਕੰਧਾਂ ਤੇ ਇਸ਼ਤਿਹਾਰ ਲਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੁੱਕੇ ਗਏ, ਤੁਸੀਂ ਦੋਸ਼ੀ ਨਹੀਂ ਸੀ ਫੜ ਰਹੇ, ਤੁਸੀਂ ਕਿਹਦੇ ਨਾਲ ਰਲੇ ਹੋਏ ਸੀ? ਜਦੋਂ ਤੁਹਾਡੀ ਪੁਲਿਸ ਪ੍ਰੋਟੈਸਟ ਕਰਦੇ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਕਤਲ ਕਰ ਰਹੀ ਸੀ, ਉਸ ਵੇਲੇ ਤੁਸੀਂ ਪੁਲਿਸ ਦੇ ਖਿਲਾਫ ਐਕਸ਼ਨ ਲੈਣ ਦੀ ਬਜਾਏ ਤੁਸੀਂ ਉਹਨਾਂ ਨੂੰ ਸਿਕਿਉਰ ਕਰ ਰਹੇ ਸੀ, ਤੁਸੀਂ ਉਸ ਵੇਲੇ ਕਿਹਦੇ ਨਾਲ ਰਲੇ ਹੋਏ ਸੀ?
ਬਿਲਕੁਲ।
ਪੰਥ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਸਹਾਰ ਨਹੀਂ ਸੀ ਰਿਹਾ। ਅੰਮ੍ਰਿਤ ਦਾ ਕੀਤਾ ਅਪਮਾਨ, ਅੰਮ੍ਰਿਤ ਦੀ ਵਿਧੀ ਦਾ ਅਪਮਾਨ ਜਿਹੜਾ ਸੌਦਾ ਸਾਧ ਨੇ ਕੀਤਾ ਸੀ ਦੋ ਹਜ਼ਾਰ ਸੱਤ ਵਿੱਚ, ਉਹਦੇ ਖਿਲਾਫ ਇੱਕ ਪਰਚਾ ਦਰਜ ਹੋਇਆ। ਉਹ ਪਰਚੇ ਨੂੰ ਵਾਪਸ ਤੁਸੀਂ ਕਰਾਇਆ, ਤੁਹਾਡੀ ਸਰਕਾਰ ਵੇਲੇ ਵਾਪਸ।
ਉਹ ਐਫ ਆਈ ਆਰ ਤੁਸੀਂ ਕੁਐਸ਼ ਕਰਾਈ, ਤੁਸੀਂ ਕਿਹਦੇ ਨਾਲ ਰਲੇ ਹੋਏ ਸੀ? ਤੁਸੀਂ ਪੰਥ ਨਾਲ ਤਾਂ ਰਲੇ ਹੋਏ ਨਹੀਂ ਸੀ। ਇਹਦਾ ਮਤਲਬ ਤੁਸੀਂ ਉਹਨਾਂ ਪੰਥ ਵਿਰੋਧੀ ਲੋਕਾਂ ਨਾਲ ਰਲੇ ਹੋਏ ਸੀ ਜਿਹੜੇ ਜਾਣਬੁੱਝ ਕੇ ਪੰਥ ਨਾਲ ਇਹ ਧੱਕੇ ਕਮਾ ਰਹੇ ਸੀ। ਔਰ ਤੁਸੀਂ ਹੈਰਾਨੀ ਦੀ ਗੱਲ ਦੇਖੋ ਵੀ ਜਦੋਂ ਲੋਕ ਪ੍ਰੋਟੈਸਟ ਕਰ ਰਹੇ ਸੀ ਨਾ ਸਿੱਖ ਸੜਕਾਂ ਦੇ ਉੱਤੇ ਵੀ ਸਾਡੇ ਗੁਰੂ ਦਾ ਅਪਮਾਨ ਹੋ ਰਿਹਾ, ਸਰਕਾਰ ਇਹਦੇ ਪਾਸੇ ਧਿਆਨ ਦੇਵੇ, ਦੋਸ਼ੀਆਂ ਨੂੰ ਫੜ ਕੇ ਉਹਨਾਂ ਨੂੰ ਸਖਤ ਸਜ਼ਾ ਦੇਵੇ, ਉਸ ਵੇਲੇ ਕਹਿ ਰਹੇ ਸੀ ਇਹ ਘਰਾਂ ਤੋਂ ਵਿਹਲੇ ਆ, ਇਹਨਾਂ ਨੂੰ ਕੋਈ ਪੁੱਛਦਾ ਨਹੀਂ ਘਰਾਂ ਵਿੱਚ, ਤਾਂ ਸੜਕਾਂ ਤੇ ਬੈਠੇ। ਇਹ ਬਚਕਾਨਾ ਗੱਲਾਂ ਸੁਖਬੀਰ ਸਿੰਘ ਬਾਦਲ ਦਾਅਵਾ ਤੇ ਇਹ ਕਰਦਾ ਕਿ ਮੈਂ ਇੱਕ ਸੌ ਪੰਜ ਸਾਲਾ ਪਾਰਟੀ ਦਾ ਪ੍ਰਧਾਨ ਹਾਂ। ਪ੍ਰਧਾਨ ਤੇ ਉਹ ਇੱਕ ਧੜੇ ਦਾ ਹੀ ਬਣਿਆ, ਅਕਾਲੀ ਦਲ ਤਾਂ ਅਜੇ ਬਣਿਆ ਹੀ ਨਹੀਂ, ਭਰਤੀ ਹੋ ਦੂਜੀ ਵੀ ਹੋ ਰਹੀ ਹੈ। ਅੱਛਾ, ਪਰ ਉਹ ਇੱਕ ਸੌ ਪੰਜ ਸਾਲਾਂ ਦਾ ਵੀ ਮੰਨ ਲਈਏ, ਇੱਕ ਸੌ ਪੰਜ ਸਾਲਾਂ ਜਥੇਬੰਦੀ ਦਾ ਪ੍ਰਧਾਨ, ਇੱਕ ਸੌ ਪੰਜ ਸਾਲ ਪਹਿਲਾਂ ਜਿਹੜੇ ਪ੍ਰਧਾਨ ਰਹੇ ਆ ਉਹਨਾਂ ਨਾਲ ਆਪਣੇ ਕੱਦ ਨੂੰ ਤੁਲਨਾ ਤਾਂ ਕਰਕੇ ਵੇਖੇ ਵੀ ਉਹਨਾਂ ਦਾ ਕੱਦ ਕਿੱਥੇ ਸੀ ਤੇ ਤੇਰਾ ਕਿੱਥੇ। ਉਹਨਾਂ ਦੀ ਪੰਥ ਪ੍ਰਸਤੀ ਨਾਲ ਆਪਣੀ ਪੰਥ ਪ੍ਰਸਤੀ ਦੀ ਤੁਲਨਾ ਕਰਕੇ ਦੇਖੇ, ਉਹ ਵੀ ਜਥੇਦਾਰ ਨੂੰ ਇਦਾਂ ਹੀ ਬੋਲਦੇ ਸੀ। ਇਹ ਜਿਹੜਾ ਆਪਣੀਆਂ ਚੌਧਰਾਂ ਬਚਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਦਾ ਲਗਾਤਾਰ ਹੋ ਰਿਹਾ ਅਪਮਾਨ ਔਰ ਜਥੇਦਾਰ ਸਾਹਿਬਾਨ ਦੀ ਕੀਤੀ ਜਾ ਰਹੀ ਕਿਰਦਾਰ ਕੁਸ਼ੀ, ਇਹ ਬਹੁਤ ਭਿਆਨਕ ਦੌਰ ਹੈ। ਸਿੱਖਾਂ ਦੇ ਕੋਲ ਇੱਕੋ ਹੀ ਕੇਂਦਰੀ ਸਥਾਨ ਹੈ ਸ੍ਰੀ ਅਕਾਲ ਤਖਤ ਸਾਹਿਬ, ਜਿਹੜਾ ਲੀਰੋ ਲੀਰ ਹੋਈ ਕੌਮ ਨੂੰ ਵੀ ਇਕੱਠਾ ਕਰਨ ਦੀ ਸਮਰੱਥਾ ਰੱਖਦਾ। ਜਿਹੜਾ ਬੇਸ਼ੱਕ ਡੇਰਿਆਂ ਸੰਪਰਦਾਵਾਂ ਦੀ ਮਰਜ਼ਾਦਾ ਅਲੱਗ-ਅਲੱਗ ਹੈ, ਪੰਥ ਪ੍ਰਵਾਨਿਤ ਮਰਜ਼ਾਦਾ ਅਲੱਗ ਹੈ, ਪਰ ਉਹਨਾਂ ਦੇ ਵਿੱਚ ਵੀ ਇੱਕ ਪੁਲ ਬਣ ਕੇ ਕੰਮ ਕਰਦਾ ਜਿਹੜਾ ਉਹਨਾਂ ਨੂੰ ਇੱਕ ਮਾਲਾ 'ਚ ਪਰੋਦਾ, ਇੱਕ ਛੱਤ ਥੱਲੇ ਬਿਠਾਉਣ ਦੀ ਸਮਰੱਥਾ ਰੱਖਦਾ ਹੈ ਅਕਾਲ ਤਖਤ ਸਾਹਿਬ। ਪਰ ਜੋ ਪਿਛਲੇ ਸਮੇਂ ਵਿੱਚ ਹੋਇਆ, ਹੁਣ ਦੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਸੰਗਤ ਦੀ ਹਾਜ਼ਰੀ, ਗੁਰੂ ਦੀ ਹਜ਼ੂਰੀ, ਜਥੇਦਾਰ ਸਾਹਿਬਾਨ ਸਵਾਲ ਪੁੱਛ ਰਹੇ ਆ, ਉਹ ਜਿਹੜੇ ਤੁਸੀਂ ਇੱਥੇ ਖੜੇ ਆ ਤੁਹਾਡੇ ਉੱਤੇ ਆਹ ਆਹ ਦੋਸ਼ ਨੇ, ਦੱਸੋ ਠੀਕ ਨੇ? ਤੇ ਕਿਹਾ ਵੀ ਜਾ ਰਿਹਾ ਵੀ ਸਾਨੂੰ ਅਸੀਂ ਆਪਣੀ ਝੋਲੀ 'ਚ ਪਾਉਣੇ ਆ, ਤੇ ਉਹਨਾਂ ਨੇ ਫਿਰ ਤਨਖਾਹ ਲਾਈ, ਤਨਖਾਹ ਵੀ ਭੁਗਤ ਲਈ ਗਈ, ਬਰਛੇ ਵੀ ਫੜ ਲਏ, ਚੋਲੇ ਵੀ ਪਾ ਲਏ, ਟੋਇਲਟਾਂ ਵੀ ਸਾਫ਼ ਕਰ ਲਈ। ਮਨ 'ਚ ਹਜੇ ਵੀ ਹੰਕਾਰ, ਅਜੇ ਵੀ ਮਨ ਵਿੱਚੋਂ ਹੈਂਕੜ ਨਹੀਂ ਖਤਮ ਹੋਈ, ਔਰ ਉਹ ਜਿਹੜੀ ਹੈਂਕੜ ਹੈ ਉਹੀ ਇਹ ਗੱਲਾਂ ਕਰਾ ਰਹੀ ਹੈ। ਪਰ ਮੈਂ ਅਕਸਰ ਕਹਿੰਦਾ ਵੀ ਇਹ ਪੰਜਾਬੀ ਦਾ ਇੱਕ ਮੁਹਾਵਰਾ ਹੈ, ਕਹਿੰਦੇ ਹੁੰਦੇ ਮਾਂ ਨੂੰ ਢਾਉਣਾ ਹੱਥ ਕਿੱਥੇ ਪਾਉਣਾ। ਇਹ ਸੰਸਥਾਵਾਂ ਸਾਡੀਆਂ ਮਾਵਾਂ ਨੇ, ਮਾਂ ਦੀ ਨਿਆਈ ਨੇ। ਜਿਵੇਂ ਮਾਂ ਸਾਰੇ ਪੁੱਤਰਾਂ ਨੂੰ, ਬੇਸ਼ੱਕ ਕੋਈ ਕੌੜੇ ਸੁਭਾਅ ਦਾ ਹੋਵੇ, ਮਿੱਠੇ ਦਾ ਹੋਵੇ, ਸਾਰਿਆਂ ਨੂੰ ਬੁੱਕਲ 'ਚ ਲੈ ਜਾਂਦੀ। ਸੰਸਥਾਵਾਂ ਕੌਮਾਂ ਦੀ ਸ਼ਾਨ ਹੁੰਦੀਆਂ ਨੇ। ਸੰਸਥਾਵਾਂ ਦੇ ਮੁਖੀ ਜਿਹੜੇ ਨੇ ਉਹ ਕੌਮਾਂ ਦੇ ਲਈ ਮਾਰਗਦਰਸ਼ਕ ਹੁੰਦੇ ਨੇ। ਜਿਹੜੇ ਲੋਕ ਜਿਸ ਟਾਹਣਿਆਂ ਤੇ ਬੈਠੇ ਹੋਣ ਉਹਨਾਂ ਨੂੰ ਵੱਢਣ ਲੱਗ ਪੈਣ ਤੇ ਫਿਰ ਉਹਨਾਂ ਦਾ ਬਚਾਅ ਨਹੀਂ ਹੋ ਸਕਦਾ, ਉਹਨਾਂ ਦੇ ਲਈ ਆਉਣ ਵਾਲਾ ਸਮਾਂ ਵੀ ਹੋਰ ਖਤਰਨਾਕ ਹੋ ਸਕਦਾ।